ਦੋਸਤੋ, ਇਸ ਵਕਤ ਅਸੀਂ ਸਾਰੇ ਗੁਰਦੁਆਰਾ ਸ਼ਹੀਦਾਂ ਸੋਹਾਣਾ ਸਾਹਿਬ ਮੋਹਾਲੀ ਵਿਖੇ ਪਹੁੰਚੇ ਹੋਏ ਹਾਂ। ਦੇਖ ਸਕਦੇ ਹੋ ਕਿ ਕਾਫੀ ਵੱਡੀ ਇੱਕ ਕਲਸ਼ ਯਾਤਰਾ ਨਿਕਲਦੀ ਆ ਸ਼ਹੀਦ ਸ਼ੁਭਕਰਨ। ਪਿੱਛੇ ਵੀ ਦਿਖਾ ਦਿਓ, ਪਿੱਛੇ ਨੂੰ। ਕਿਆ ਜੀ, ਲਓ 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 ਲਓ, ਮਿਲ ਗਏ ਜਥੇਦਾਰ ਜੀ।
ਸਿੰਘ ਖਹਿਰਾ ਜੀ,
ਬਹੁਤ
ਕਿਸਾਨਾਂ ਦੀ ਜਿਹੜੀ ਇਹ ਯਾਤਰਾ ਪਹੁੰਚੀ ਹੈ, ਕਲਸ਼ ਯਾਤਰਾ, ਉਹਨਾਂ ਦਾ ਸਮਰਥਨ ਕਰਨ ਦੇ ਲਈ।
ਕਰਨ ਬਹੁਤ ਬਹੁਤ ਦੇਰ ਬਾਅਦ ਮਿਲੇ ਤੁਸੀਂ। ਠੀਕ ਠਾਕ ਹੋ ਸਾਰੇ?
ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸਾਹਮਣੇ ਤੁਸੀਂ ਤਸਵੀਰਾਂ ਵੇਖ ਰਹੇ ਹੋ ਹੋਮਲੈਂਡ ਦੀਆਂ ਵੀ ਔਰ ਆਪਣਾ ਯੋਗਦਾਨ ਔਰ ਆਪਣਾ ਸਮਰਥਨ ਦੇਣ ਦੇ ਲਈ।
ਇਹ ਜਿਹੜੀ ਇਨਸਾਫ ਦੀ ਲੜਾਈ ਲੜੀ ਜਾ ਰਹੀ ਆ ਸ਼ੁਭਕਰਨ ਜੋ ਸਾਡਾ ਯੋਧਾ ਨੌਜਵਾਨ ਕਾਫੀ ਦੇਰ ਪਹਿਲਾਂ ਤੁਸੀਂ ਦੇਖਿਆ ਸਭ ਨੇ ਕਿ ਹਰਿਆਣਾ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ, ਗੋਲੀ ਵੱਜੀ ਉਹਦੇ। ਉਸ ਨੂੰ ਲੈ ਕੇ ਅੱਜ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਵਾਲਾ ਬਾਰਡਰ ਵਾਲਾ, ਉਹਨਾਂ ਨੇ ਇੱਕ ਬਹੁਤ ਵੱਡਾ ਇੱਕ ਇਨਸਾਫ ਦੀ ਲੜਾਈ, ਇੱਕ ਕਲਸ਼ ਯਾਤਰਾ ਜਿਹੜੀ ਕੱਢੀ ਆ, ਉਹ ਮੋਹਾਲੀ ਸੋਹਾਣਾ ਸਾਹਿਬ ਗੁਰਦੁਆਰਾ ਪਹੁੰਚੀ ਹੈ। ਸਾਡਾ ਸਭ ਦਾ ਫਰਜ਼ ਬਣਦਾ ਕਿ ਇਹ ਜਿਹੜਾ ਆਪਣਾ ਨੌਜਵਾਨ ਉਹ ਇੱਕ ਕਿਸੇ ਕਾਰਜ ਲਈ ਸ਼ਹੀਦ ਹੋਇਆ, ਕਿਸੇ ਜ਼ਾਤੀ ਕੰਮ ਲਈ ਸ਼ਹੀਦ ਨਹੀਂ ਹੋਇਆ। ਔਰ ਜਦ ਤੱਕ ਇਹਨੂੰ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਇਹ ਲੜਾਈ ਜਿਹੜੀ ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ ਜਾਰੀ ਰਹੇਗੀ। ਅਸੀਂ ਵੀ ਆਪਣਾ ਛੋਟਾ ਜਿਹਾ ਹਿੱਸਾ ਪਾਉਣ ਵਾਸਤੇ ਪਹੁੰਚੇ ਹਾਂ। ਭਗਵੰਤ ਮਾਨ ਤੋਂ, ਨਰਿੰਦਰ ਮੋਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਮੌਤ ਨੂੰ, ਉਹਦੀ ਸ਼ਹਾਦਤ ਨੂੰ ਅਜਾਇਆ ਨਾ ਜਾਣ ਦਿਓ, ਉਹਦਾ ਇਨਸਾਫ ਦਿਓ। ਜਿਹਨਾਂ ਲੋਕਾਂ ਨੇ ਉਹਨੂੰ ਕਤਲ ਕੀਤਾ ਵਾ, ਚਾਹੇ ਉਹ ਕਿੱਡਾ ਹੀ ਵੱਡਾ ਅਫਸਰ ਹੈ, ਉਹ ਅਣਪਛਾਤੇ ਨਹੀਂ ਹੋ ਸਕਦੇ। ਭਗਵੰਤ ਆਪ ਹੀ ਕਹਿੰਦਾ ਸੀ ਪਾਰਲੀਮੈਂਟ ਵਿੱਚ ਕਿ ਪੁਲਿਸ ਅਣਪਛਾਤੀ ਨਹੀਂ ਹੋ ਸਕਦੀ। ਇਸ ਲਈ ਸਾਡਾ ਸਭ ਦੀ ਮੰਗ ਹੈ ਕਿ ਤੁਰੰਤ ਜਿਹੜੇ ਗੁਨਾਹਗਾਰ ਅਫਸਰ ਨੇ ਉਹਨਾਂ ਨੂੰ ਨਾਮਜ਼ਦ ਕਰੋ ਤੇ ਉਹਨਾਂ ਨੂੰ ਗ੍ਰਿਫਤਾਰ ਕਰੋ, ਤੇ ਜਿਹੜਾ 250 300 ਕਿਸਾਨ ਡਰੋਨਾਂ ਰਾਹੀਂ ਫੱਟੜ ਕੀਤਾ, ਜ਼ਖਮੀ ਕੀਤਾ, ਉਹਨੂੰ ਇਨਸਾਫ ਦਿਓ। ਜਿਹੜੇ ਟਰੈਕਟਰ ਭੰਨੇ ਸੈਂਕੜੇ, ਉਹਨਾਂ ਨੂੰ ਇਨਸਾਫ ਦਿਓ। FIR ਦਰਜ ਕਰੋ। ਜਿਹੜਾ ਹਰਿਆਣਾ ਨੇ ਡਾਕਾ ਮਾਰਿਆ ਪੰਜਾਬ ਦੀ ਧਰਤੀ ਦੇ ਅੰਦਰ ਆਣ ਕੇ, ਜਿਹੜਾ ਪੁਲ ਆ ਘੱਗਰ ਦਰਿਆ ਦਾ, ਉੱਥੋਂ ਸਾਡੀ ਧਰਤੀ ਤੇ ਖੜੇ ਹੋ ਕੇ ਉਹਨਾਂ ਨੇ ਡਰੋਨਾਂ ਰਾਹੀਂ ਜੋ ਹਮਲੇ ਕੀਤੇ, ਨੁਕਸਾਨ ਕੀਤਾ, ਤੋਹੀਨ ਕੀਤੀ ਨਿਸ਼ਾਨ ਸਾਹਿਬ ਦੀ, ਕਿਸਾਨੀ ਝੰਡੇ ਦੀ ਤੋਹੀਨ ਕੀਤੀ, ਇਹ ਸਾਰੀਆਂ ਗੱਲਾਂ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵਾ ਕਿ ਉਹ ਹਿਸਾਬ ਮੰਗੇ, ਲਵੇ ਔਰ ਲੋਕਾਂ ਦੀ ਕਚਹਿਰੀ ਵਿੱਚ ਰੱਖੇ। ਵਿਧਾਨ ਸਭਾ 'ਚ ਅਸੀਂ ਕਰਨਾ ਚਾਹੁੰਦੇ ਸੀ ਗੱਲਾਂ, ਆਹੀ ਜਿਹੜੀਆਂ ਗੱਲਾਂ ਹੁਣ ਤੁਹਾਡੇ ਨਾਲ ਕਰ ਰਿਹਾ, ਨਹੀਂ ਕਰਨ ਦਿੱਤੀਆਂ। ਤਾਂ ਅੱਜ ਮੈਂ ਸੋਚਿਆ ਕਿ ਜਿਹੜੀ ਹਾਅ ਦਾ ਨਾਰਾ ਮਾਰਨਾ ਸ਼ੁਭਕਰਨ ਦੀ ਸ਼ਹਾਦਤ ਦਾ, ਇਹ ਸਾਡਾ ਸਭ ਦਾ ਇੱਕ ਵੱਡਾ ਫਰਜ਼ ਹੈ। ਉਮੀਦ ਕਰਦਾ ਕਿ ਦੁਨੀਆ ਭਰ 'ਚ ਬੈਠੇ ਪੰਜਾਬੀ ਇਸ ਦੀ ਮਦਦ ਕਰਨਗੇ, ਇਸ ਮੋਰਚੇ ਦੀ ਮਦਦ ਕਰਨਗੇ। ਕਿਸਾਨਾਂ ਦੀਆਂ ਹੱਕੀ ਜਾਇਜ਼ ਮੰਗਾਂ, MSP ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ ਔਰ ਜੋ ਉਹਨਾਂ ਦੀਆਂ ਮੇਨ ਡਿਮਾਂਡ ਆ, ਉਹਦੀ ਪੁਰਜ਼ੋਰ ਹਮਾਇਤ ਕਰਦੇ ਹੋਏ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਅੱਛਾ ਲੱਗਾ।
ਖਹਿਰਾ ਸਾਹਿਬ, ਇੱਕ ਪੋਸਟਰ ਸੀਗਾ, ਜਿਸ ਤਰੀਕੇ ਨਾਲ ਸੁਣਵਾਈ ਹੋਈ ਹੈ ਹਾਈ ਕੋਰਟ ਦੇ ਵਿੱਚ ਔਰ ਆਪਣਾ ਪੱਖ ਰੱਖਿਆ ਗਿਆ ਹੈ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ, ਵੀਡੀਓਗ੍ਰਾਫੀ ਕੀਤੀ ਗਈ ਹੈ।
ਪੰਜਾਬ ਸਰਕਾਰ ਨੂੰ ਜਿਹੜੀ ਹੈ ਨਾ, ਸਾਡੇ ਦੇਖਾਂਗੇ ਕਿ ਇੱਕ ਬਲੇਟੈਂਟ ਕਿਲਿੰਗ ਹੋਈ ਹੈ, ਬ੍ਰੌਡ ਡੇ ਲਾਈਟ।